ਸਵੇਰੇ ਅਸੀਂ ਆਏ ਹਾਂ ਕਿਤੇ ਦਸ ਸਾਢੇ ਦਸ ਵਜੇ ਆਏ ਹਾਂ ਦੁਕਾਨ ਤੇ।
ਹਾਂਜੀ।
ਤੇ ਤਾਲੇ ਵੀ ਹੈਨੀ।
ਹਾਂਜੀ।
ਤੇ ਅੰਦਰ ਦੇਖਿਆ ਸਾਰਾ ਸਮਾਨ, ਕਲਰ ਜਿੰਨੇ ਸਾਰੇ ਤੇ ਨਾਈ ਦੇ ਜਿੰਨੇ ਸਮਾਨ ਸੀ ਨਾ, ਉਹ ਉਹ ਵੀ ਲੈ ਗਿਆ।
ਹਾਂਜੀ।
ਵਿੱਚੋਂ ਡੱਬੀਆਂ ਚੋਂ ਸਮਾਨ ਕੱਢ ਕੇ ਲੈ ਗਿਆ, ਖਾਨੇ ਖਾਲੀ ਕਰਤੇ ਸਾਰੇ ਨੇ।
ਹਾਂਜੀ।
ਤੇ ਵਿੱਚ ਪੈਸੇ ਵੀ ਸੀ।
ਕੀ ਕੀ ਲੈ ਗਏ?
ਹਾਂਜੀ, ਪੈਸੇ ਵੀ ਸੀ, ਹਾਰ ਸੀ ਨੋਟਾਂ ਦਾ।
ਹਾਂਜੀ।
ਕਿੰਨੇ ਕੁ ਪੈਸੇ ਚੱਕ ਕੇ ਲੈ ਗਏ ਜੀ?
ਕਿੰਨੇ ਪੈਸੇ?
ਉਹ ਹੈਗਾ ਕਿ ਪੰਜ ਸੌ ਲੱਖ ਹਾਰ ਸੀ ਨੋਟਾਂ ਦਾ। ਅੱਛਾ ਜੀ। ਵਿੱਚ ਕੈਸ਼ ਪਿਆ ਜੇ ਪਤਾ ਨਹੀਂ ਸੀ ਕਿ ਨਾ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਜਿੰਨਾ ਵੀ ਹੋ ਸਕਦਾ ਹੈ।
ਠੀਕ।
ਦਿਖਾ ਸਕਦੇ ਕੀ ਕੀ ਸਮਾਨ ਕਿੱਥੋਂ ਕਿੱਥੋਂ ਉਠਾਇਆ ਗਿਆ ਜੀ?
ਦੱਸੋ।
ਸਾਰੇ ਕਲਰ ਜਿੰਨੇ ਸੀ, ਗਾਰਨੀਅਰ ਦੇ ਕਲਰ ਸੀ ਤੇ ਆਹ ਡੱਬੀਆਂ
ਸੋ ਦੇਖ
ਦੇਖੋ, ਲਾਈ ਸੀਗਾ ਤੇ ਤੇ ਮੁੜ ਕੇ ਦੇਖੋ ਦੁਕਾਨ ਤੇ ਚੋਰੀ ਹੋਈ।
ਚੋਂ ਵੀ
ਦੇਖੋ
ਜਿੰਨਾ ਵੀ ਇਹ ਖਾਨਿਆਂ 'ਚ ਜਿਹੜਾ ਸਮਾਨ ਲੱਗਾ ਹੋਇਆ ਸੀਗਾ, ਸਾਰਾ ਹੀ ਗਾਇਬ ਨਜ਼ਰ ਆ ਰਿਹਾ।
ਸਮਾਨ ਦੇਖੋ,
ਦੱਸਿਆ ਜਾ ਰਿਹਾ ਜਿਹੜਾ ਬੀਤੀ ਰਾਤ ਜਿਹੜਾ ਚੋਰਾਂ
ਲਾਈ ਸੀਰਾ ਤੇ ਤੇ ਮੁੜ ਕੇ
ਦਸ ਸਾਢੇ
ਵੱਲੋਂ ਇੱਥੇ
ਦੇਖੋ
ਦਸ ਦਾ ਟਾਈਮ ਹੋਇਆ ਹੈ।
ਧਾਵਾ ਬੋਲਿਆ ਗਿਆ।
ਸਮਾਨ ਚੋਰੀ ਹੋ ਗਿਆ। ਦੇਖੋ,
ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ ਕਾਫੀ ਖਾਨੇ ਜਿਹੜੇ ਇੱਥੇ ਖਾਲੀ ਨਜ਼ਰ ਆ ਰਹੇ ਨੇ।
ਲਾਈ ਸੀਰਾ ਤੇ ਤੇ ਮੁੜ ਕੇ
ਜਿਹੜਾ ਚੋਰ ਆ, ਦੱਸਿਆ ਜਾ ਰਿਹਾ ਕਈ ਕਰੀਮਾਂ ਤੇ ਗਾਰਨੀਅਰ ਦੇ ਜਿਹੜੇ ਸ਼ੈਂਪੂ ਵਗੈਰਾ, ਫੇਸ ਵਾਸ਼ ਵਗੈਰਾ ਲੈ ਗਏ ਨੇ। ਦੇਖ ਸਕਦੇ ਹੋ ਅਜੀਬ ਚੋਰ ਨੇ ਜਿਨ੍ਹਾਂ ਨੇ ਸਮਾਨ ਤੱਕ ਨਹੀਂ ਛੱਡਿਆ, ਮਨਿਆਰੀ ਦਾ ਸਮਾਨ ਤੱਕ ਨਹੀਂ ਛੱਡਿਆ। ਜਿਹੜੇ ਗਾਰਨੀਅਰ ਦੇ ਦੱਸਿਆ ਰਿਹਾ ਫੇਸ ਵਾਸ਼ ਜਾਂ ਹੋਰ ਵੀ ਕਈ ਜਿਹੜੇ ਇਹੋ ਜਿਹੇ ਸਮਾਨ ਹੈ ਜਿਹੜੇ ਕੋਸਮੈਟਿਕ ਦੇ, ਜਿਹੜੇ ਕਿ ਹਰ ਕਿਸੇ ਦੇ ਕੰਮ ਆਉਣ ਦੇ ਯੋਗੇ ਨਹੀਂ ਆ, ਉਹ ਵੀ ਜਿਹੜੇ ਚੱਕ ਕੇ ਇੱਥੋਂ ਦੀ ਲੈ ਗਏ ਨੇ। ਤੇ ਦੱਸਿਆ ਜਾ ਰਿਹਾ ਕਾਫੀ ਜਿਹੜਾ ਕੈਸ਼ ਵੀ ਇੱਥੋਂ ਦੀ ਉਡਾ ਕੇ ਲੈ ਕੇ ਗਏ ਨੇ। ਦੇਖ ਸਕਦੇ ਹੋ ਤੁਸੀਂ ਹਾਲਾਤ ਜਿਹੜੇ ਦਿਨ ਪ੍ਰਤੀ ਦਿਨ ਵਾਰਦਾਤਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ, ਚੋਰੀ ਦੀਆਂ ਵਾਰਦਾਤਾਂ, ਤੇ ਇਸ ਤੇ ਠੱਲ ਨਹੀਂ ਪਾਈ ਜਾ ਰਹੀ।
ਇੰਨੀ ਛੋਟੀ ਗਈ
ਦਾ ਸਮਾਨ ਸੀਗਾ?
ਵੀਹ ਪੱਚੀ ਹਜ਼ਾਰ ਰੁਪਏ ਦਾ ਹੈਗਾ ਜੀ ਸਮਾਨ ਉਹ।
ਟੋਟਲ ਵੀਹ ਪੱਚੀ ਹਜ਼ਾਰ ਰੁਪਏ ਦਾ ਸਮਾਨ ਸੀਗਾ। ਤੇ ਅ, ਜਿਹੜੇ ਸ਼ਟਰ ਤੇ ਤਾਲੇ ਲੱਗੇ ਸੀਗੇ ਜਾਂ ਦੁਕਾਨ ਖੁੱਲੀ ਸੀਗੀ?
ਹੈ, ਪੈਸੇ ਵੀ ਹੈਗੇ ਵਿੱਚ, ਤਾਲੇ ਹੀ ਲੈ ਗਏ ਨਾਲ।
ਨਹੀਂ, ਤਾਲੇ ਹੀ ਲੈ ਗਏ ਨਾਲ ਕਿਤੇ।
ਦੁਕਾਨ ਖੁੱਲੀ ਸੀਗੀ ਜਾਂ ਦੁਕਾਨ ਬੰਦ ਸੀਗੀ?
ਬੰਦ ਸੀ ਦੁਕਾਨ, ਦਸ ਵਜੇ ਟਾਈਮ ਤੇ ਕਹਿੰਦੀ ਹੋਈ ਚੋਰੀ ਰਾਤੀ।
ਬੰਦ ਸੀਗੀ। ਜੀ।
ਦੇਖੋ,
ਸੀਸੀਟੀਵੀ ਕੈਮਰਾ ਕੋਈ ਲੱਗਾ ਹੋਇਆ ਇੱਥੇ?
ਨਹੀਂ, ਸੀਸੀ ਕੈਮਰਾ ਲੱਗਾ ਇੱਥੇ ਸਾਰੇ ਤੇ ਤੁਸੀਂ ਚੈੱਕ ਕਰਨ ਗਏ ਹੁਣ ਕਿੱਥੇ?
ਉਹ ਲੱਗਾ ਹੋਇਆ ਸੀ ਜੀ, ਦੇਖਦੇ ਪਏ, ਚੈੱਕ ਕਰਦੇ ਪਏ। ਹਾਂਜੀ, ਚੈੱਕ ਕਰਦੇ ਹਾਂ।
ਕਿੱਥੇ ਦੱਸੋ ਮੈਨੂੰ ਚੈੱਕ।
ਸੋ ਦੇਖ ਸਕਦੇ ਹੋ ਕਿ
ਦੇਖੋ, ਸੀਸੀ ਕੈਮਰੇ ਚੈੱਕ ਕਰਨ ਗਏ, ਦੇਖੋ ਉਹਨਾਂ ਨੇ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ ਲੈ ਕੈਮਰਾ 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 ਕਿੱਥੇ ਚੈੱਕ ਕਰ। ਦੇਖੋ, ਵੱਡੀਆਂ ਲਾਈ ਸੀਰਾ ਤੇ ਤੇ ਮੁੜ ਕੇ ਚੋਰਾਂ ਦਾ ਹਾਰ। ਦੇਖੋ ਬਾਜ਼ਾਰ ਵਿੱਚ, ਦੇਖੋ ਸੀਸੀ ਕੈਮਰੇ ਚੈੱਕ ਕਰਨ ਗਏ, ਦੇਖੋ ਉਹਨਾਂ ਨਾਲ ਦੱਸੋ।
ਕਾਰ ਹੋ ਜਾਂਦੀ ਹੈ ਪਾਸੇ ਦੇ ਲੋਕ ਜਿਹੜੇ ਇਕੱਠੇ ਹੋ ਚੁੱਕੇ ਹੋਏ ਨੇ, ਲਗਾਤਾਰ ਇਸ ਬਾਜ਼ਾਰ ਦੇ ਵਿੱਚ
ਦੇਖੋ, ਕੈਮਰਾ ਚੈੱਕ ਕਰਨ ਗਏ, ਦੇਖੋ ਅੱਛਾ
ਵਾਰਦਾਤਾਂ ਜਿਹੜੀਆਂ ਇੱਕ ਆ ਲੱਗਾ
ਨਹੀਂ, ਉਹ ਕਿੱਥੇ ਚੈੱਕ ਕਰਨ ਗਏ?
ਹੈ ਚੈੱਕ ਕਰਨ, ਉਹ ਨਹੀਂ ਪਤਾ। ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਤੇ ਅੱਜ ਫਿਰ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਅ, ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ।
ਕਿਹਦੇ ਘਰ ਗਏ ਹੋ? ਨਹੀਂ, ਕਿਹਦੇ ਘਰ ਗਏ ਹੋ?
ਓ ਯਾਰ, ਇੱਧਰ ਆਓ। ਉਹ ਜਿੱਥੇ ਆਂਟੀ ਖੜੀ ਤਾਂ ਉਹਦੀ ਦੁਕਾਨ 'ਚ ਆ। ਉਹ ਕਹਿੰਦੇ ਅੰਦਰ ਦੇਖ ਕੇ ਨਾ।
ਹੂੰ।
ਚੋਰੀ ਦੀ ਵਾਰਦਾਤ ਨੂੰ।
ਦੇਖੋ ਤਾਲਾ ਤੋੜੇ ਤੋਂ ਚੋਰਾਂ ਦਾ ਹਾਰ ਦੇਖੋ, ਕੈਸ਼ ਹੀ ਲੈ ਗਏ ਦੇਖੋ, ਲੁੱਟ ਕੇ ਲੈ ਗਏ, ਸਾਰਾ ਕੁਛ ਲੈ ਗਏ ਦੇਖੋ।
ਕੈਸ਼ ਪਿਆ ਸੀਗਾ। ਬੜੀ ਮਾੜੀ ਖਬਰ ਹੈ ਜੀ, ਬੜੀ ਮਾੜੀ ਖਬਰ ਜੋ ਤੁਹਾਨੂੰ ਚੋਰਾਂ ਵੱਲੋਂ ਅਹ, ਜਿਹੜਾ ਤਾਲੇ ਤੋੜ ਕੇ ਤਾਂ ਜਿਹੜਾ ਅਹ, ਤੁਹਾਨੂੰ ਦਿਖਾਉਣ ਦੀ ਪ੍ਰਯਾਸ ਕਰਦੇ ਕਿ ਬਹੁਤ ਵੱਡਾ ਨੁਕਸਾਨ ਜਿਹੜਾ ਕਰਕੇ ਗਏ ਨੇ ਤੇ ਜਿਹੜਾ ਸ਼ੱਕ ਦੀ ਸੂਈ ਸਿੱਧੀ ਜਾ ਰਹੀ ਹੈ, ਕਿਉਂਕਿ ਸ਼ੱਕ ਸਿੱਧਾ ਜਾ ਰਿਹਾ
ਦੇਖੋ ਮਾੜੀ ਖਬਰ ਦੇਖੋ, ਬਾਹਰ ਚੋਰਾਂ ਦਾ ਹਾਰ ਦੇਖੋ। ਕਿ ਕਿੱਦਾਂ ਦੇ ਤੇ ਮੋਰ ਤੁਹਾਡੀ ਗਾਂ ਵੀ ਇੱਥੇ। ਇਹ ਕਿੱਦਾਂ ਦੇ ਤੇ ਮੋਰ? ਇਹ ਤਾਂ ਪਹਿਲਾਂ ਹੀ ਖਰਾਬ ਹੈ ਤੇ ਕਿੱਦਾਂ ਦੇ ਤੇ?
ਬਹੁਤ ਇੱਥੇ ਤੇ ਗੱਲ ਭਾਈ, ਤੁਸੀਂ ਰਾਤੀ ਨੌ ਸਾਢੇ ਨੌ ਵਜੇ ਬਾਜ਼ਾਰ ਆਉਣਾ ਨਾ, ਲੇਡੀਜ਼ ਆ ਨਹੀਂ ਸਕਦੀਆਂ
ਕਿਸੇ ਨਾਈ ਦਾ ਇਹਨਾਂ ਵੱਲੋਂ ਕਹਿਣਾ ਕਿ ਕੰਮ ਹੈ, ਕਿਉਂਕਿ ਨਾਈ ਦਾ ਜਿਹੜਾ
ਠੀਕ ਹੈ,
ਬਾਜ਼ਾਰ 'ਚ, ਇੰਨਾ ਨਸ਼ਾ ਇੱਥੇ ਹੈ।
ਸਾਰਾ ਸਮਾਨ ਹੈ, ਜਿਹੜਾ ਬਾਰਬਰ ਦੀ ਸ਼ਾਪਸ ਹੁੰਦੀਆਂ ਨੇ, ਉਹਨਾਂ ਵਿੱਚ ਜਿਹੜਾ ਯੂਜ਼ ਹੁੰਦਾ ਸਾਰਾ ਸਮਾਨ,
ਠੀਕ ਹੈ। ਬਾਜ਼ਾਰ ਵਿੱਚ ਲਾਈਟਾਂ ਹੀ ਇੰਨੀਆਂ, ਕਿੱਥੇ ਰੋਡ ਤੇ ਹੀ।
ਲਾਈਟਾਂ ਤੇ ਹੈਗੀਆਂ,
ਉਹ ਸਮਾਨ
ਠੀਕ
ਪਰ ਤੁਸੀਂ ਬ- ਇੱਥੇ ਬੈਠੇ ਰਹਿੰਦੇ ਨਸ਼ੇੜੀਏ।
ਚੱਕ ਕੇ ਅਹ, ਲੈ ਗਏ ਨੇ। ਤਾਂ ਬੜਾ ਇੱਕ ਦੁਖਦਾਈ ਘਟਨਾ jalandhar ਸ਼ਹਿਰ ਦੇ ਵਿੱਚ ਸਾਹਮਣੇ ਆਈ ਹੈ, ਕਿਉਂਕਿ ਬੰਦਾ ਆਪਣੀ ਸਵੇਰੇ ਸ਼ਾਪ ਖੋਲਦਾ ਹੈ ਕਿ ਪਰਮਾਤਮਾ ਦਾ ਨਾਮ ਲੈ ਕੇ ਸਵੇਰੇ ਬੋਨੀ ਵੱਟਾ ਕਰਾਂਗੇ, ਪਰ ਜਦੋਂ ਚੋਰ ਇਸ ਚੀਜ਼ ਨੂੰ ਅੰਜਾਮ ਦੇ ਚੁੱਕੇ ਨੇ ਤਾਂ ਆਪਣੇ ਬਹੁਤ ਜਿਹੜੇ ਮਾਯੂਸ ਸਾਫ਼ ਨਜ਼ਰ ਆਉਂਦੀ ਹੋਈ ਕਿਸ ਤਰ੍ਹਾਂ ਕੰਮ ਕਰਨਾ ਹੈ।
ਠੀਕ ਹੈ। ਦੇਖੋ ਲਾਈ ਸੀਰਾ ਪੌਣੀ ਬੱਟਾ ਕਰਨਾ ਦੇਖੋ, ਉਹਨਾਂ ਦਾ ਹਾਲ ਦੇਖੋ, ਚੋਰਾਂ ਦਾ ਹਾਲ ਦੇਖੋ। ਸਾਫ ਕੰਦੇ ਸੀਰਾ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ।
ਤੇ ਸਾਡੇ ਨਾਲ ਤਲਵਿੰਦਰ ਸੋਈ ਜੀ ਵੀ ਮੌਜੂਦ
ਕੁਲਵਿੰਦਰ
ਕਿਵੇਂ ਦੇਖਦੇ ਹੋ ਕਿ
ਨੇ, ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋਈ ਦੀ ਪੁੱਛੇ ਅੱਧੀ ਸੋਈ ਦੀ
ਸੋਈ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਦਿਨ ਸ- ਦਿਨ ਦਾ ਸਮੇਂ ਹੈ ਤਾਂ ਚੋਰੀ ਨੂੰ ਅੰਜਾਮ ਦਿੱਤਾ, ਕਿਸੇ ਨੇ ਦੱਸਿਆ ਵੀ ਨਹੀਂ ਇਹਨਾਂ ਨੂੰ?
ਕਿੱਦਾਂ ਦੀ? ਇੱਥੇ ਆਓ।
ਨਹੀਂ, ਦੇ ਰਾਤ ਨੂੰ ਚੋਰੀ ਹੋਈ ਹੈ ਤੇ ਦਿਨ ਦੇ ਸਮੇਂ ਨੂੰ, ਪਰ ਪਰ ਇਹ ਦੇਖੋ, ਐਕਚੁਅਲ ਕੀ ਹੈ ਕਿ ਉਹ ਕਹਿੰਦੇ ਕਿ ਉਹੀ ਸਮਾਨ ਲੈ ਕੇ ਗਏ ਜਿਹੜੇ ਕਈ ਯੂਜ਼ ਹੁੰਦਾ, ਬਾਕੀ ਸਮਾਨ ਨਹੀਂ ਲੈ ਕੇ, ਬਾਕੀ ਸਿੱਟ ਗਏ ਸਮਾਨ
ਕਿਉਂਕਿ ਸਾਢੇ ਦਸ ਵਜੇ ਆਏ ਸਵੇਰੇ। ਜੀ
ਨਾਈਆਂ ਦਾ ਕੰਮ ਜਿਹੜਾ ਹੁੰਦਾ,
ਨਾ। ਜਿਹੜਾ ਨਾਈਆਂ ਦਾ ਕੰਮ ਹੁੰਦਾ, ਉਹ ਸਮਾਨ ਜ਼ਿਆਦਾ ਲੈ ਕੇ ਗਏ ਨੇ,
ਜੀ
ਨਾਈਆਂ ਦਾ ਸਮਾਨ ਲੈ ਗਏ।
ਬਾਕੀ ਦੂਜਾ ਨਹੀਂ।
ਜੀ
ਬਾਕੀ ਦੇਖੋ ਜੀ, ਇਹ ਤਾਂ ਵਾਰਦਾਤਾਂ ਹੋ ਰਹੀਆਂ, ਤੁਹਾਨੂੰ ਪਤਾ ਅੱਗੇ ਉਸ ਦਿਨ ਉੱਥੇ ਵਾਲੀਆਂ ਖੋਲੀਆਂ ਗੁਰੂ ਹਰਕ੍ਰਿਸ਼ਨ ਨਗਰ 'ਚ।
ਬਾਕੀ ਸਾਰਾ ਪਿਆ, ਸਾਰੇ ਜਿੰਨੇ ਕਰੀਮਾਂ ਸੀ, ਫੇਸ ਵਾਸ਼
ਹਾਂਜੀ।
ਹੁਣ ਤੇ ਉਹ ਭੀੜੇ ਇਲਾਕਿਆਂ ਦੇ ਵਿੱਚ ਵੀ ਇਹ ਕੰਮ ਕਰਨ ਲੱਗ ਪਏ ਨੇ।
ਸੀ, ਗਾਰਨੀਅਰ ਦੇ ਕਲਰ ਸੀ, ਉਹ ਹੀ ਲੈ
ਦਿਨ ਦਿਹਾੜੇ ਵਾਲੀਆਂ ਖੋਲੀਆਂ ਸੀ ਮਾਤਾ ਜੀ ਦੀਆਂ ਤੇ ਦੂਆ ਮਿਸਿਸ
ਵੈਸੇ ਆਪਾਂ ਦੇਖਿਆ ਜਾਵੇ ਕਿ ਛੱਬੀ ਜਨਵਰੀ ਵੀ ਸੀਗੀ, ਬਹੁਤ ਅਹ, ਹਰ ਪਾਸੇ ਪੁਲਿਸ ਪ੍ਰਸ਼ਾਸਨ ਸੀਗਾ।
ਪੁਲਿਸ ਪ੍ਰਸ਼ਾਸਨ ਸਾਰਾ ਉਧਰ ਲੱਗਾ ਹੋਇਆ ਸੀ ਤੇ ਇੱਧਰਲੇ ਪਾਸੇ ਪੁਲਿਸ ਸਾਰੀ ਜਿੱਧਰ ਸਟੇਡੀਅਮ ਆ ਉਧਰ ਦੂਜੇ ਪਾਸੇ ਲੱਗੀ ਹੋਈ ਸੀ, ਇੱਧਰ ਪੁਲਿਸ ਦਾ ਧਿਆਨ ਨਹੀਂ ਸੀ।
ਜੀ।
ਤੇ ਹੁਣ ਦੇਖੋ, ਇਹ ਤਾਂ ਉਹਨਾਂ ਪੁਲਿਸ ਦੀ ਡਿਊਟੀ ਬਣਦੀ ਹੈ ਕਿ ਆਪਣੇ ਕੰਮ ਨੂੰ ਪੂਰਾ ਕਰਨ ਤੇ ਇਹਨਾਂ ਦੇ ਆਪਣਾ ਨੁਕਸਾਨ ਜਿਹੜਾ ਆ ਉਹਨੂੰ ਪੂਰਾ ਲਵਾ ਕੇ ਦੇਣ।
ਤੇਲ ਵੀ ਸਾਰੇ ਲੈ ਗਏ, ਕਲਰ ਵੀ ਸੀ ਜਿਹੜੇ ਉਹਦੇ ਫੇਰ ਕੰਮ ਆਉਂਦੇ ਆ ਕਲਰ।
ਕਿਆ ਬਾਤ ਹੈ ਜੀ। ਤਲਵਿੰਦਰ ਸੋਈ ਜਿਹੜੇ ਏਰੀਆ ਦੇ ਕੌਂਸਲਰ ਸਾਹਿਬ ਹੈਗੇ ਨੇ, ਤਾਂ ਮੌਕੇ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਬਸਤੀ ਗੁਜਾ ਲੰਮਾ ਬਾਜ਼ਾਰ, ਚੋਰਾਂ ਵੱਲੋਂ ਇੱਕ ਵੱਡਾ ਅਹ, ਚੋਰੀ ਨੂੰ ਅੰਜਾਮ ਦਿੱਤਾ ਗਿਆ ਤਾਲੇ ਤੋੜ ਕੇ।
ਦੇਖੋ ਇੱਕ ਸੋਈ ਕੇ ਮੁੜ ਕੇ ਦੇਖੋ ਧੀ ਪੂਜਾ ਲੰਬੇ ਬਾਜ਼ਾਰ ਦੇਖੋ ਚੋਰੀ ਹੋਈ ਦੇਖੋ। ਦੇਖੋ ਇੱਕ ਹੀ ਸਮਾਨ ਹੀ ਚੱਟਿਆ ਦੇਖੋ, ਚੋਰਾਂ ਦਾ ਹਾਰ ਦੇਖੋ।
ਬੇਡਰ ਬੇਖੌਫ ਹੋ ਕੇ ਚੋਰ ਜਿਹੜਾ ਅੱਜ ਕੱਲ੍ਹ ਜਿਹੜੀ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਬਿਨਾਂ ਕਿਸੇ ਡਰ ਦੇ ਉੱਪਰੋਂ, ਕਿਉਂਕਿ ਅਕਸਰ ਦੇਖਿਆ ਗਿਆ ਹੈ ਕਿ ਜਦੋਂ ਲੋਕ ਸਵੇਰੇ ਆਪਣੇ ਕਾਫੀ ਸਮਾਨ ਲੈਣਾ, ਕੋਈ ਪਾਰਟਿਕੂਲਰ
ਦੇਖੋ ਕੱਲਾ
ਹਾਂਜੀ, ਆਂਦੇ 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 ਆ ਨਾਈ।
ਆਂਦਾ ਹੋਵੇ ਕੋਈ ਖਾਸ, ਤੁਸੀਂ ਪੁਲਿਸ ਨੂੰ ਦੱਸਦਾ ਵੀ ਇਹ ਬੰਦੇ ਕ-
ਹਾਂ ਹਾਂ ਬਾਈ, ਅੱਗੇ ਮੈਂ ਕੀ ਕਿਹਾ ਵੀ ਕਹਿੰਦਾ ਕੱਲਾ ਸਾਰੇ ਹੀ ਹੋਰ ਕੋਈ ਚੀਜ਼ਾਂ ਬਾਕੀ ਸਭ ਪਈਆਂ ਜੀ।
ਹਾਂ, ਕਿਉਂਕਿ ਚੋਰ ਹੁੰਦਾ ਉਹਨੇ ਫਟਾਫਟ ਸਾਰਾ ਕੁਝ ਲੈ ਕੇ ਜਾਣਾ ਸੀਗਾ।
ਹਾਂ ਹਾਂ, ਜਿੰਨਾ ਸਮਾਨ ਨਾਈਆਂ ਦਾ ਸਮਾਨ ਸੀ ਉਹ ਲੈ ਗਿਆ।
ਜੀ ਜੀ।
ਚੱਕੋ ਪਟੀਆਂ ਲਾਈ ਸੀਰਾ ਦੇਖੋ ਸਮਾਨ ਹੀ ਛੱਡਿਆ ਦੇਖੋ, ਸਾਰਾ ਕੁਝ ਚੱਕ ਕੇ ਲੈ ਗਏ ਦੇਖੋ।
ਸਿੱਧਾ ਸਿੱਧਾ ਜਿਹੜਾ ਸ਼ੱਕ ਹੈ ਕਿਸੇ ਨਾਈ ਦਾ ਜਾਂ ਕਿਸੇ ਨਾਈ ਦਾ ਕੰਮ ਲੱਗਦਾ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਬਾਰਬਰ ਦੀ ਸ਼ੋਪ ਤੇ।
ਪਰ ਦੇਖੋ ਆਹ ਚੋਰਾਂ ਦਾ ਹਾਰ ਦੇਖੋ ਉਹਨਾਂ ਦਾ ਦੇਖੋ, ਇੱਕ ਹੀ ਗੱਲ ਛੱਡਿਆ ਦੇਖੋ ਸਮਾਨ ਦੇਖੋ, ਸਾਰਾ ਸਮਾਨ ਚੱਕ ਕੇ ਲੈ ਗਏ ਦੇਖੋ।
ਜਿੰਨੇ ਫੇਸ ਪੈਕ ਸੀ, ਜਿੰਨੇ ਵੀ ਨਾਈ ਦਾ ਸਮਾਨ ਲੈ ਪੂਰੀ ਕਰਕੇ ਸਮਾਨ ਬਾਕੀ ਸਾਰਾ ਪਿਆ, ਦੇਖ ਲਓ ਉੱਥੇ ਪਿਆ ਜੀ। ਜਿੰਨੇ ਕਲਰ ਸੀ ਸਾਰੇ, ਫੇਸ ਵਾਸ਼ ਸੀ ਕਲਰ।
ਦੇਖਣ ਭਰੋਸੇ ਨਹੀਂ ਕਾਰਵਾਈ ਕਰੀਏ ਉਹਨਾਂ ਨੇ ਦੇਖੀਏ।
ਚੋਰੀ ਦੀਆਂ, ਡਕੈਤੀ ਦੀਆਂ, ਲੁੱਟ ਮਾਰ ਦੀਆਂ ਵਾਰਦਾਤਾਂ ਵੱਧ ਗਈਆਂ ਔਰ ਬਸਤੀ ਗੁੱਜਰਾਂ ਨੂੰ ਅਫਗਾਨਿਸਤਾਨ ਕਹਿ ਸਕਦੇ ਹੋ, ਮਹੱਲੇ ਮਹੱਲੇ ਨਸ਼ਾ ਵਿਕਦਾ ਪਿਆ। ਓਕੇ। ਔਰ ਪੁਲਿਸ ਦੀ ਅਜੇ ਤੱਕ ਬੰਦਾ ਲੱਭਿਆ ਗਿਆ ਆ। ਪਰਸੋਂ ਬਾਲੀਆਂ ਲਾ ਕੇ ਲੈ ਗਿਆ, ਅਜੇ ਤੱਕ ਬੰਦਾ ਲੱਭਿਆ ਗਿਆ। ਇਹ ਤਾਂ ਦੁਕਾਨਦਾਰ ਮਜਬੂਰ ਹੋ ਕੇ ਬਸਤੀ ਗੁੱਜਰਾਂ ਦੇ ਧਰਨਾ ਦੇਣ ਨੂੰ ਮਜਬੂਰ ਆ। ਇਹ ਕੱਲ੍ਹ ਤੱਕ ਦਾ ਟਾਈਮ ਹੈਗਾ ਪੁਲਿਸ ਕੋਲ, ਜੇ ਕਾਰਵਾਈ ਕਰ ਦਿਓ ਠੀਕ ਹੈ, ਨਹੀਂ ਤੇ ਕੱਲ੍ਹ ਬਸਤੀ ਗੁੱਜਰਾਂ ਦੇ ਬੰਦ ਕਰ ਦਿਓ।
ਬਹੁਤ ਵੱਡੀ ਚੇਤਾਵਨੀ ਜਿਹੜੀ ਦੇ ਦਿੱਤੀ ਗਈ ਹੈ ਯੋਗੇਸ਼ ਮਲਹੋਤਰਾ ਜੀ ਵੱਲੋਂ, ਕਿਉਂਕਿ ਜਿਹੜਾ ਸਾਰਾ ਦੁਕਾਨਦਾਰਾਂ ਵੱਲੋਂ, ਕਿਉਂਕਿ ਕਹਿੰਦੇ ਇਹਨਾਂ ਦਾ ਜਿਹੜਾ ਆਰੋਪ।